ਦੋਸਾਂਝ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਹੁਣ ਸਿਆਸੀ ਚਰਚਾਵਾਂ ਦੇ ਵਿੱਚ ਹੈ। ਸਿਆਸਤਦਾਨਾਂ ਦੇ ਵੱਲੋਂ ਦਲਜੀਤ ਦੀ ਇਸ ਮੁਲਾਕਾਤ ਦੇ ਉੱਤੇ ਵੱਡੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਕਾਂਗਰਸ ਦੇ ਵੱਲੋਂ ਕਿਹਾ ਗਿਆ ਕਿ ਦਲਜੀਤ ਕਾਲੇ ਕੱਪੜੇ ਪਾ ਕੇ, ਕਾਲੇ ਰੰਗ ਦੀ ਪੱਗ ਬੰਨ੍ਹ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ ਗਿਆ, ਤਾਂ ਇਸ ਦਾ ਇਹ ਮਤਲਬ ਕੱਢਿਆ ਜਾ ਰਿਹਾ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ, ਤੇ ਕਾਲੀ ਪੱਗ ਬੰਨ੍ਹੀ ਜਿਹੜੀ ਆ, ਕਾਲਾ ਰੰਗ ਵਿਰੋਧਤਾ ਦੀ ਨਿਸ਼ਾਨੀ ਹੁੰਦੀ ਆ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਗਏ, ਬੀਜੇਪੀ ਦਾ ਵਿਰੋਧ ਕਰਕੇ ਇਹ ਕਾਲੀ ਪੱਗ ਬੰਨ੍ਹ ਕੇ ਗਏ ਨੇ। ਤਾਂ ਇਸ ਬਿਆਨ ਨੇ ਹਰ ਪਾਸੇ ਚਰਚਾਵਾਂ ਤੇਜ਼ ਕਰ ਦਿੱਤੀਆਂ। ਕਿਸਾਨ ਆਗੂ ਕਹਿ ਰਹੇ ਨੇ, ਕਿਸਾਨ ਆਗੂ ਕਹਿੰਦੇ ਅਜਿਹਾ ਕੁਝ ਨਹੀਂ ਹੈ, ਉਹ ਇੱਕ ਆਰਟਿਸਟ ਨੇ, ਆਰਟਿਸਟਾਂ ਦੇ ਵੱਖੋ ਵੱਖਰੇ ਰੰਗਾਂ ਦੇ ਕੱਪੜੇ ਹੁੰਦੇ ਨੇ, ਭਾਵੇਂ ਉਹ ਗੂੜ੍ਹੇ ਰੰਗਾਂ ਦੇ ਕੱਪੜੇ ਪਾਉਣ, ਭਾਵੇਂ ਫਿੱਕੇ ਪਾਉਣ, ਭਾਵੇਂ ਕਾਲੇ ਪਾਉਣ, ਭਾਵੇਂ ਚਿੱਟੇ ਪਾਉਣ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਨੂੰ ਲੈ ਕੇ ਹੁਣ ਸਿਆਸੀ ਚਰਚਾਵਾਂ ਜਿਹੜੀਆਂ ਛਿੜ ਚੁੱਕੀਆਂ ਨੇ। ਕਾਂਗਰਸ ਕਹਿ ਰਹੀ ਆ ਕਿ ਇਹ ਦਲਜੀਤ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਕਾਲੀ ਪੱਗ ਬੰਨ੍ਹ ਕੇ ਗਏ ਨੇ। ਤੁਸੀਂ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਕੀ ਲੱਗਦਾ ਕਿ ਆਖਰ ਦਲਜੀਤ ਦੋਸਾਂਝ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇਹ ਮੁਲਾਕਾਤ ਬੀਜੇਪੀ ਦੀ ਵਿਰੋਧਤਾ ਦਾ ਪ੍ਰਤੀਕ ਸੀ ਜੋ ਕਾਲੇ ਕੱਪੜੇ ਪਾਏ, ਜਾਂ ਫਿਰ ਇਹ ਇੱਕ ਉਹਨਾਂ ਦੇ ਵੱਲੋਂ ਸਿਰਫ ਕਿਆਸਰਾਈਆਂ ਹੀ ਲਾਈਆਂ ਜਾ ਰਹੀਆਂ ਨੇ, ਜਾਂ ਫਿਰ ਉਹਨਾਂ ਦੇ ਵੱਲੋਂ ਇਹ ਇੱਕ ਕਿਆਸਰਾਈਆਂ ਦਾ ਦੌਰ ਜਿਹੜਾ ਚੱਲ ਗਿਆ, ਤੇ ਜਾਂ ਫਿਰ ਆਪਣੀਆਂ ਰੋਟੀਆਂ, ਸਿਆਸੀ ਰੋਟੀਆਂ ਸੇਕਣ ਦੇ ਲਈ ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਦਲਜੀਤ ਗਏ ਨੇ, ਕਿਉਂਕਿ ਦਲਜੀਤ ਦੋਸਾਂਝ ਦਾ ਹਾਲੇ ਤੱਕ ਕੋਈ ਅਜਿਹਾ ਬਿਆਨ ਨਹੀਂ ਆਇਆ, ਦਲਜੀਤ ਦੋਸਾਂਝ ਦੇ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜਦੋਂ ਮੁਲਾਕਾਤ ਕਰਨ ਦਲਜੀਤ ਗਏ, ਕਾਫੀ ਦੇਰ ਤੱਕ ਬੈਠੇ, ਗੱਲਾਂ ਬਾਤਾਂ ਹੋਈਆਂ, ਗੀਤ ਵੀ ਸੁਣਾਇਆ, ਤੇ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਦਿਲ ਜਿੱਤ ਲਿਆ ਦਲਜੀਤ ਨੇ। ਤਾਂ ਇੱਕ ਵੱਡੀ ਗੱਲ ਜ਼ਰੂਰ ਹੈ ਕਿ ਇੱਕ ਪੰਜਾਬੀ ਨੌਜਵਾਨ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਪੁਲਾਂਘ ਪੱਟੀ ਹੈ, ਜੋ ਪੂਰੇ ਦੇਸ਼ਾਂ ਦੇ ਨਾਲ ਨਾਲ ਵਿਦੇਸ਼ਾਂ ਤੱਕ ਧੂਮਾਂ ਪਾ ਚੁੱਕੇ ਨੇ। ਪੰਜਾਬ ਦੇ ਵਿੱਚ ਸ਼ੋਅ ਲਗਾਏ, ਚੰਡੀਗੜ੍ਹ ਦੇ ਵਿੱਚ ਸ਼ੋਅ ਲਗਾਇਆ, ਲੁਧਿਆਣਾ ਦੇ ਵਿੱਚ 31 ਦਸੰਬਰ ਨੂੰ ਸ਼ੋਅ ਲਗਾਇਆ। ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਜ਼ੁਬਾਨ ਦੇ ਉੱਤੇ ਇੱਕੋ ਗੱਲ ਸੀ ਕਿ ਪੰਜਾਬੀ ਆ ਗਏ ਓਏ। ਇਹ ਜਿਹੜਾ ਦੇਸ਼ਾਂ ਦੇ ਨਾਲ ਨਾਲ ਵਿਦੇਸ਼ਾਂ ਤੱਕ ਵੀ ਇਹ ਗੱਲ ਜਿਹੜੀ ਆ ਮਸ਼ਹੂਰ ਕਰ ਦਿੱਤੀ ਕਿ ਪੰਜਾਬੀ ਆ ਗਏ ਓਏ। ਪਰ ਇਸ ਨੂੰ ਲੈ ਕੇ ਹੁਣ ਮੁਲਾਕਾਤ ਨੂੰ ਲੈ ਕੇ ਜੋ ਸਿਆਸਤਦਾਨਾਂ ਦੇ ਵੱਲੋਂ ਮਤਲਬ ਕੱਢੇ ਜਾ ਰਹੇ ਨੇ, ਤੁਸੀਂ ਇਸ ਮਤਲਬ ਦੇ ਬਾਰੇ ਕੀ ਸੋਚਦੇ ਹੋ? ਕਮੈਂਟ ਜ਼ਰੂਰ ਕਰਕੇ ਦੱਸਿਓ। ਦਲਜੀਤ ਦੀ ਮੁਲਾਕਾਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਕੀ ਇਹ ਕਿਸਾਨਾਂ ਦੇ ਹੱਕ ਤੇ ਕਾਲੀ ਪੱਗ ਬੰਨ੍ਹ ਕੇ ਬੀਜੇਪੀ ਦਾ ਵਿਰੋਧ ਕਰਨ ਦੇ ਲਈ ਗਏ ਸੀ, ਜਾਂ ਫਿਰ ਇਹ ਇੱਕ ਦਲਜੀਤ ਦੋਸਾਂਝ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਹੁਣ ਸਿਆਸੀ ਚਰਚਾਵਾਂ ਦੇ ਵਿੱਚ ਹੈ। ਸਿਆਸਤਦਾਨਾਂ ਦੇ ਵੱਲੋਂ ਦਲਜੀਤ ਦੀ ਇਸ ਮੁਲਾਕਾਤ ਦੇ ਉੱਤੇ ਵੱਡੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਕਾਂਗਰਸ ਦੇ ਵੱਲੋਂ ਕਿਹਾ ਗਿਆ ਕਿ ਦਲਜੀਤ ਕਾਲੇ ਕੱਪੜੇ ਪਾ ਕੇ, ਕਾਲੇ ਰੰਗ ਦੀ ਪੱਗ ਬੰਨ੍ਹ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ ਗਿਆ, ਤਾਂ ਇਸ ਦਾ ਇਹ ਮਤਲਬ ਕੱਢਿਆ ਜਾ ਰਿਹਾ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ, ਤੇ ਕਾਲੀ ਪੱਗ ਬੰਨ੍ਹੀ ਜਿਹੜੀ ਆ, ਕਾਲਾ ਰੰਗ ਵਿਰੋਧਤਾ ਦੀ ਨਿਸ਼ਾਨੀ ਹੁੰਦੀ ਆ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਗਏ, ਬੀਜੇਪੀ ਦਾ ਵਿਰੋਧ ਕਰਕੇ ਇਹ ਕਾਲੀ ਪੱਗ ਬੰਨ੍ਹ ਕੇ ਗਏ ਨੇ। ਤਾਂ ਇਸ ਬਿਆਨ ਨੇ ਹਰ ਪਾਸੇ ਚਰਚਾਵਾਂ ਤੇਜ਼ ਕਰ ਦਿੱਤੀਆਂ। ਕਿਸਾਨ ਆਗੂ ਕਹਿ ਰਹੇ ਨੇ, ਕਿਸਾਨ ਆਗੂ ਕਹਿੰਦੇ ਅਜਿਹਾ ਕੁਝ ਨਹੀਂ ਹੈ, ਉਹ ਇੱਕ ਆਰਟਿਸਟ ਨੇ, ਆਰਟਿਸਟਾਂ ਦੇ ਵੱਖੋ ਵੱਖਰੇ ਰੰਗਾਂ ਦੇ ਕੱਪੜੇ ਹੁੰਦੇ ਨੇ, ਭਾਵੇਂ ਉਹ ਗੂੜ੍ਹੇ ਰੰਗਾਂ ਦੇ ਕੱਪੜੇ ਪਾਉਣ, ਭਾਵੇਂ ਫਿੱਕੇ ਪਾਉਣ, ਭਾਵੇਂ ਕਾਲੇ ਪਾਉਣ, ਭਾਵੇਂ ਚਿੱਟੇ ਪਾਉਣ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਨੂੰ ਲੈ ਕੇ ਹੁਣ ਸਿਆਸੀ ਚਰਚਾਵਾਂ ਜਿਹੜੀਆਂ ਛਿੜ ਚੁੱਕੀਆਂ ਨੇ। ਕਾਂਗਰਸ ਕਹਿ ਰਹੀ ਆ ਕਿ ਇਹ ਦਲਜੀਤ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਕਾਲੀ ਪੱਗ ਬੰਨ੍ਹ ਕੇ ਗਏ ਨੇ। ਤੁਸੀਂ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਕੀ ਲੱਗਦਾ ਕਿ ਆਖਰ ਦਲਜੀਤ ਦੋਸਾਂਝ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇਹ ਮੁਲਾਕਾਤ ਬੀਜੇਪੀ ਦੀ ਵਿਰੋਧਤਾ ਦਾ ਪ੍ਰਤੀਕ ਸੀ ਜੋ ਕਾਲੇ ਕੱਪੜੇ ਪਾਏ, ਜਾਂ ਫਿਰ ਇਹ ਇੱਕ ਉਹਨਾਂ ਦੇ ਵੱਲੋਂ ਸਿਰਫ ਕਿਆਸਰਾਈਆਂ ਹੀ ਲਾਈਆਂ ਜਾ ਰਹੀਆਂ ਨੇ, ਜਾਂ ਫਿਰ ਉਹਨਾਂ ਦੇ ਵੱਲੋਂ ਇਹ ਇੱਕ ਕਿਆਸਰਾਈਆਂ ਦਾ ਦੌਰ ਜਿਹੜਾ ਚੱਲ ਗਿਆ, ਤੇ ਜਾਂ ਫਿਰ ਆਪਣੀਆਂ ਰੋਟੀਆਂ, ਸਿਆਸੀ ਰੋਟੀਆਂ ਸੇਕਣ ਦੇ ਲਈ ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਦਲਜੀਤ ਗਏ ਨੇ, ਕਿਉਂਕਿ ਦਲਜੀਤ ਦੋਸਾਂਝ ਦਾ ਹਾਲੇ ਤੱਕ ਕੋਈ ਅਜਿਹਾ ਬਿਆਨ ਨਹੀਂ ਆਇਆ, ਦਲਜੀਤ ਦੋਸਾਂਝ ਦੇ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜਦੋਂ ਮੁਲਾਕਾਤ ਕਰਨ ਦਲਜੀਤ ਗਏ, ਕਾਫੀ ਦੇਰ ਤੱਕ ਬੈਠੇ, ਗੱਲਾਂ ਬਾਤਾਂ ਹੋਈਆਂ, ਗੀਤ ਵੀ ਸੁਣਾਇਆ, ਤੇ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਦਿਲ ਜਿੱਤ ਲਿਆ ਦਲਜੀਤ ਨੇ। ਤਾਂ ਇੱਕ ਵੱਡੀ ਗੱਲ ਜ਼ਰੂਰ ਹੈ ਕਿ ਇੱਕ ਪੰਜਾਬੀ ਨੌਜਵਾਨ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਪੁਲਾਂਘ ਪੱਟੀ ਹੈ, ਜੋ ਪੂਰੇ ਦੇਸ਼ਾਂ ਦੇ ਨਾਲ ਨਾਲ ਵਿਦੇਸ਼ਾਂ ਤੱਕ ਧੂਮਾਂ ਪਾ ਚੁੱਕੇ ਨੇ। ਪੰਜਾਬ ਦੇ ਵਿੱਚ ਸ਼ੋਅ ਲਗਾਏ, ਚੰਡੀਗੜ੍ਹ ਦੇ ਵਿੱਚ ਸ਼ੋਅ ਲਗਾਇਆ, ਲੁਧਿਆਣਾ ਦੇ ਵਿੱਚ 31 ਦਸੰਬਰ ਨੂੰ ਸ਼ੋਅ ਲਗਾਇਆ। ਕਿਸ ਤਰੀਕੇ ਦੇ ਨਾਲ ਪੰਜਾਬੀਆਂ ਦੇ ਜ਼ੁਬਾਨ ਦੇ ਉੱਤੇ ਇੱਕੋ ਗੱਲ ਸੀ ਕਿ ਪੰਜਾਬੀ ਆ ਗਏ ਓਏ। ਇਹ ਜਿਹੜਾ ਦੇਸ਼ਾਂ ਦੇ ਨਾਲ ਨਾਲ ਵਿਦੇਸ਼ਾਂ ਤੱਕ ਵੀ ਇਹ ਗੱਲ ਜਿਹੜੀ ਆ ਮਸ਼ਹੂਰ ਕਰ ਦਿੱਤੀ ਕਿ ਪੰਜਾਬੀ ਆ ਗਏ ਓਏ। ਪਰ ਇਸ ਨੂੰ ਲੈ ਕੇ, ਹੁਣ ਮੁਲਾਕਾਤ ਨੂੰ ਲੈ ਕੇ ਜੋ ਸਿਆਸਤਦਾਨਾਂ ਦੇ ਵੱਲੋਂ ਮਤਲਬ ਕੱਢੇ ਜਾ ਰਹੇ ਨੇ, ਤੁਸੀਂ ਇਸ ਮਤਲਬ ਦੇ ਬਾਰੇ ਕੀ ਸੋਚਦੇ ਹੋ? ਕਮੈਂਟ ਜ਼ਰੂਰ ਕਰਕੇ ਦੱਸਿਓ। ਦਲਜੀਤ ਦੀ ਮੁਲਾਕਾਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ, ਕੀ ਇਹ ਕਿਸਾਨਾਂ ਦੇ ਹੱਕ ਤੇ ਕਾਲੀ ਪੱਗ ਬੰਨ੍ਹ ਕੇ ਬੀਜੇਪੀ ਦਾ ਵਿਰੋਧ ਕਰਨ ਦੇ ਲਈ ਗਏ ਸੀ, ਜਾਂ ਫਿਰ ਇਹ ਇੱਕ